ਤੇ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ aam aadmi party ਦਾ ਇੱਕ ਹੋਰ ਮੌਜੂਦਾ ਵਿਧਾਇਕ ਗ੍ਰਿਫਤਾਰ ਹੋ ਗਿਆ। ਖਡੂਰ ਸਾਹਿਬ ਤੋਂ ਮੌਜੂਦਾ ਵਿਧਾਇਕ ਨੇ Manjinder Singh Lalpura, ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਤੇ ਇਸ ਮਾਮਲੇ ਦੇ ਵਿੱਚ ਅਦਾਲਤੀ ਹੁਕਮਾਂ ਦੇ ਤਹਿਤ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਦਰਅਸਲ ਇਹ ਪੂਰਾ ਮਾਮਲਾ ਇੱਕ ਲੜਕੀ ਦੇ ਨਾਲ ਛੇੜਛਾੜ ਅਤੇ ਕੁੱਟਮਾਰ ਦੇ ਨਾਲ ਜੁੜਿਆ ਹੋਇਆ ਅਤੇ ਤਰਨਤਾਰਨ ਦੀ ਅਦਾਲਤ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵਿਧਾਇਕ Manjinder Singh Lalpura ਸਮੇਤ ਸੱਤ ਲੋਕਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਅਤੇ ਅਦਾਲਤ ਦੇ ਹੁਕਮ ਸਨ ਕਿ ਜਲਦ ਤੋਂ ਜਲਦ ਵਿਧਾਇਕ ਨੂੰ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਜਾਵੇ, ਕਿਉਂਕਿ ਉਹ ਦੋਸ਼ੀ ਹੈ ਜਿਸ ਨੇ ਲੜਕੀ ਦੇ ਨਾਲ ਤਸ਼ੱਦਦ ਕੀਤੀ ਹੈ, ਉਸ ਦੇ ਨਾਲ ਕੁੱਟਮਾਰ ਕੀਤੀ ਹੈ। ਜਿਸ ਤੋਂ ਬਾਅਦ ਹੁਣ ਤਰਨਤਾਰਨ ਦੀ ਪੁਲਿਸ ਦੇ ਵੱਲੋਂ ਖਡੂਰ ਸਾਹਿਬ ਤੋਂ ਮੌਜੂਦਾ ਵਿਧਾਇਕ Manjinder Singh Lalpura ਨੂੰ ਅਰੈਸਟ ਕਰ ਲਿਆ ਗਿਆ ਤੇ ਇਹ ਜਿਹੜੀ ਕਿ ਖਬਰ ਹੈ ਹੁਣ ਵੱਡੀ ਜਿਹੜੀ ਕੀ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਹਲਚਲ ਲੈ ਕੇ ਆਵੇਗੀ, ਕਿਉਂਕਿ ਇੱਕ ਮੌਜੂਦਾ ਵਿਧਾਇਕ ਦੇ ਉੱਪਰ ਗੰਭੀਰ ਇਲਜ਼ਾਮ ਲੱਗੇ ਸਨ। ਉਸਮਾ ਕਾਂਡ ਦੇ ਨਾਲ ਇਹ ਮਾਮਲਾ ਜੁੜਿਆ ਹੋਇਆ ਹੈ, ਜਿਸ ਦੇ ਵਿੱਚ ਹੁਣ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾਉਂਦਿਆਂ ਹੋਇਆਂ ਵਿਧਾਇਕ Manjinder Singh Lalpura ਸਮੇਤ ਸੱਤ ਲੋਕਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ ਅਤੇ ਅਦਾਲਤ ਦੇ ਹੁਕਮਾਂ ਤੇ ਹੁਣ ਪੁਲਿਸ ਦੇ ਵੱਲੋਂ ਇਹ ਜਿਹੜੀ ਕੀ ਹੈ ਵੱਡੀ ਕਾਰਵਾਈ ਕੀਤੀ ਗਈ ਹੈ। ਇਸੇ ਖਬਰ ਨੂੰ ਲੈ ਕੇ ਹੋਰ ਜਾਣਕਾਰੀ ਸਾਂਝੀ ਕਰਦੇ ਹਾਂ ਖਡੂਰ ਸਾਹਿਬ ਤੋਂ ਸਾਡੇ ਸਹਿਯੋਗੀ ਜਿਹੜੇ ਕਿ ਮਾਨ ਸਿੰਘ ਫੋਨ ਲਾਈਨ ਤੇ ਮੌਜੂਦ ਨੇ। ਮਾਨ ਸਿੰਘ, ਕੀ ਅਪਡੇਟ ਹੈ? ਮੌਜੂਦਾ ਵਿਧਾਇਕ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਹੈ, ਹੁਣ ਤਾਜ਼ਾ ਹਾਲਾਤ ਕੀ ਹੈ, ਕੀ ਹੋਰ ਅਪਡੇਟ ਹੈ?
ਜੀ, ਇਹ ਨਾ ਆਪਣਾ ਇੱਕ ਪੁਰਾਣਾ ਕੇਸ ਚੱਲਦਾ ਸੀ, ਸੋ ਉਹਦੇ ਸਬੰਧ ਦੇ ਵਿੱਚ ਅੱਜ ਜਿਹੜੇ ਵਿਧਾਇਕ Manjinder Singh Lalpura, ਉਹਨਾਂ ਦੀ ਗ੍ਰਿਫਤਾਰੀ ਹੋਈ ਆ। ਸੋ ਫਿਲਹਾਲ ਅਜੇ ਕੋਈ ਜੱਜਮੈਂਟ ਦੀ ਕਾਪੀ ਜਿਹੜੀ ਆਪਣੇ ਕੋਲ ਨਹੀਂ ਆਈ। ਸੋ ਦੱਸਿਆ ਜਾ ਰਿਹਾ ਕਿ ਬਾਰਾਂ ਤਰੀਕ ਨੂੰ ਜਿਹੜਾ ਵਾ ਉਹ ਫੈਸਲਾ ਜਿਹੜਾ ਉਹ ਸੁਣਾਇਆ ਜਾਣਾ, ਤੇ ਇੰਨੀ ਕੁ ਅਪਡੇਟ ਸਾਹਮਣੇ ਆਈ ਆ ਕਿ ਜਿਹੜੀ ਇਹਨਾਂ ਦੀ ਜਿਹੜੀ ਵਿਧਾਇਕ Manjinder Singh Lalpura, ਇਹਨਾਂ ਦੀ ਇੱਕ ਉਸਮਾ ਪਿੰਡ ਦੀ ਜਿਹੜੀ ਆ ਕੁੜੀ ਸੀ ਆਪਣੀ ਰਵਿੰਦਰ ਕੌਰ ਉਸਮਾ, ਸੋ ਉਹਦੇ ਵਾਲੇ ਕੇਸ ਦੇ ਵਿੱਚ ਕੋਈ ਇਹਨਾਂ ਦਾ ਪੁਰਾਣਾ ਕੇਸ ਚੱਲਦਾ, ਉਹਦੇ ਵਿੱਚ ਜਿਹੜੀ ਇਹਨਾਂ ਨੂੰ ਜਿਹੜੀ ਆ ਉਹ ਇਹਨਾਂ ਦੀ ਗ੍ਰਿਫਤਾਰੀ ਅੱਜ ਕੀਤੀ ਗਈ।
ਜੀ, ਸੋ ਜਦੋਂ ਗ੍ਰਿਫਤਾਰੀ ਕੀਤੀ ਗਈ ਹੈ, ਵਿਧਾਇਕ ਕਿੱਥੇ ਮੌਜੂਦ ਸਨ? ਘਰ ਦੇ ਵਿੱਚ ਸਨ, ਦਫ਼ਤਰ ਦੇ ਵਿੱਚ ਸਨ ਜਾਂ ਕਿਤੋਂ ਹੋਰ ਗ੍ਰਿਫਤਾਰ ਕੀਤਾ ਗਿਆ?
ਮੈਂ ਇਹਦੇ ਸੰਬੰਧੀ ਸਰ ਮੇਰੇ ਕੋਲ ਜਾਣਕਾਰੀ ਪ੍ਰੋਪਰ ਨਹੀਂ ਹੈਗੀ, ਕਿਉਂ ਇਹ ਕੋਰਟ ਦੇ ਵਿੱਚ ਜਿਹੜਾ ਮਾਮਲਾ ਨਾ ਚੱਲਦਾ ਪਿਆ, ਉਹਦੀ ਅੱਜ ਤਰੀਕ ਹੀ ਹੋ ਸਕਦਾ ਉੱਥੇ ਤਰੀਕ ਤੇ ਗਏ ਹੋਣ ਤੇ ਉੱਥੇ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੋਈ ਹੋਵੇ।
ਸੋ ਜਿਸ ਤਰ੍ਹਾਂ ਦੇ ਨਾਲ ਇਹ ਜਿਹੜਾ ਕਿ ਮੌਜੂਦਾ ਇੱਕ ਵਿਧਾਇਕ ਦੇ ਉੱਪਰ ਵੱਡੇ ਇਲਜ਼ਾਮ ਲੱਗਣਾ, ਫਿਰ ਉਸ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦੇਣਾ, ਸੋ ਪੀੜਤ ਪਰਿਵਾਰ ਦੇ ਵੱਲੋਂ ਕਾਫੀ ਸੰਘਰਸ਼ ਕੀਤਾ ਗਿਆ ਹੁਣ ਇਸ ਮਾਮਲੇ ਦੇ ਵਿੱਚ ਇਨਸਾਫ ਲੈਣ ਦੇ ਲਈ। ਉਸ ਪਰਿਵਾਰ ਦੇ ਨਾਲ ਕੁਝ ਤਾਲੁਕ ਰਾਬਤਾ ਹੋ ਪਾਇਆ? ਕੀ ਕੁਝ ਕਹਿਣਾ ਇਸ ਮਾਮਲੇ ਦੇ ਵਿੱਚ ਪੀੜਤ ਪੱਖ ਦਾ?
ਨਹੀਂ ਜੀ, ਹਲੇ ਕੋਈ ਨਹੀਂ ਆ, ਕੋਈ ਇਹਨਾਂ ਦਾ ਪਰਿਵਾਰ ਦੇ ਨਾਲ ਕੋਈ ਮਾਮਲਾ ਜਿਹੜਾ ਆਪਣਾ ਰਾਬਤਾ ਨਹੀਂ ਹੋਇਆ। ਸੋ ਅੱਜ ਜਦੋਂ ਆ ਸਾਰਾ ਮਾਮਲਾ ਕਲੀਅਰ ਹੋ ਜਾਏਗਾ, ਜੱਜਮੈਂਟ ਦੀ ਕਾਪੀ ਬਾਹਰ ਆ ਜਾਏਗੀ, ਤਾਂ ਬਾਹਰ ਆਣ ਕੇ ਜਿਹੜਾ ਪਰਿਵਾਰ ਵੀ ਜ਼ਰੂਰ ਬੋਲੇਗਾ, ਜਿਹੜਾ ਆਪਣਾ ਜਿਹੜਾ ਵਾ ਉਹ ਪੱਖ ਰੱਖੇਗਾ।
ਜੇ ਤੁਸੀਂ ਉਸ ਕਾਂਡ ਦੇ ਨਾਲ ਜੁੜੀ ਕੋਈ ਹੋਰ ਜਾਣਕਾਰੀ ਸਾਂਝੀ ਕਰਨਾ ਚਾਹੋ ਤਾਂ ਦੱਸ ਸਕਦੇ ਹੈਗੇ ਹੋ ਕਿ ਕਿਸ ਸਮੇਂ ਦਾ ਉਹ ਕਾਂਡ ਹੈਗਾ ਤੇ ਕੀ ਕੁਝ ਉਸ ਸਮੇਂ ਦੌਰਾਨ ਵਾਪਰਿਆ ਸੀ?
ਇੱਥੇ ਤੇ ਇੱਕ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ, ਇੱਥੇ ਗੋਇੰਦਵਾਲ ਸਾਹਿਬ ਦੀ ਇਹ ਦੱਸੀ ਜਾ ਰਹੀ ਘਟਨਾ ਤੇ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ।
ਜੀ।
ਸੋ ਉਹ ਤੋਂ ਬਾਅਦ ਹੀ ਜਿਹੜੀ ਆ ਉੱਥੇ ਜਿਹੜਾ ਇਹਨਾਂ ਦਾ ਕੋਈ ਆਪਸੀ ਕੇਸ ਚੱਲਦਾ ਪਿਆ ਅਦਾਲਤ ਦੇ ਵਿੱਚ, ਜਿਹਦੇ ਸੰਬੰਧੀ ਅੱਜ ਕਾਰਵਾਈ ਹੋਈ।
ਸੋ ਧੰਨਵਾਦ ਗੱਲਬਾਤ ਕਰਨ ਲਈ। ਬਾਕੀ ਜਿਹੜਾ ਕੀ ਹੈਗਾ ਆ, ਗੋਇੰਦਵਾਲ ਸਾਹਿਬ ਦੇ ਪਿੰਡ ਉਸਮਾ ਦੇ ਵਿੱਚ ਇੱਕ ਲੜਕੀ ਦੇ ਨਾਲ ਛੇੜਛਾੜ ਅਤੇ ਕੁੱਟਮਾਰ ਦਾ ਮਾਮਲਾ ਕਾਫੀ ਜ਼ਿਆਦਾ ਪਿਛਲੇ ਦਿਨੀ ਸੁਰਖੀਆਂ ਦੇ ਵਿੱਚ ਰਿਹਾ ਸੀ ਅਤੇ ਹੁਣ ਮਾਮਲਾ ਜਿਹੜਾ ਕਿ ਅਦਾਲਤ ਦੇ ਵਿੱਚ ਵੀ ਪਹੁੰਚ ਜਾਂਦਾ ਹੈ। ਤਰੀਕਾਂ ਪੈਂਦੀਆਂ ਨੇ, ਸੁਣਵਾਈਆਂ ਹੁੰਦੀਆਂ ਨੇ ਤੇ ਫਿਰ ਜਦੋਂ ਅਦਾਲਤ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵਿਧਾਇਕ Manjinder Singh Lalpura ਸਮੇਤ ਹੋਰ ਸੱਤ ਲੋਕਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਅਤੇ ਅਦਾਲਤ ਦੇ ਵੱਲੋਂ ਹੁਕਮ ਦਿੱਤੇ ਗਏ ਸਨ ਕਿ ਵਿਧਾਇਕ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਇਸ ਮਾਮਲੇ ਨੂੰ ਲੈ ਕੇ ਹੁਣ ਬਾਰਾਂ ਸਤੰਬਰ ਨੂੰ ਜਿਹੜਾ ਕਿ ਵੱਡਾ ਫੈਸਲਾ ਸੁਣਾਇਆ ਜਾਵੇਗਾ। ਸੋ ਜਿਸ ਤਰ੍ਹਾਂ ਦੇ ਨਾਲ ਇਹ ਜਿਹੜੀ ਕੀ ਹੈ ਵੱਡੀ ਹੁਣ ਕਾਰਵਾਈ ਹੋਈ ਹੈ ਮੌਜੂਦਾ ਵਿਧਾਇਕ ਦੇ ਉੱਪਰ, ਉਸ ਨੂੰ ਲੈ ਕੇ ਹੁਣ ਇੱਕ ਵਾਰ ਫਿਰ ਸੱਤਾ ਧਿਰ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਪਰ ਆ ਚੁੱਕੀ ਹੈ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਤਰਨਤਾਰਨ ਦੇ ਵਧੀਕ ਸੈਸ਼ਨ ਜੱਜ ਪ੍ਰੇਮ ਕੁਮਾਰ ਦੀ ਅਦਾਲਤ ਦੇ ਵੱਲੋਂ ਇਹ ਜਿਹੜਾ ਕਿ ਇਸ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ ਨੇ ਸੱਤ ਲੋਕ, ਜਿਸ ਦੇ ਵਿੱਚ ਵਿਧਾਇਕ ਵੀ ਸ਼ਾਮਲ ਹੈ। ਅਤੇ ਹੁਣ ਇਸ ਮਾਮਲੇ ਦੇ ਵਿੱਚ ਦੇਖਣਾ ਹੋਵੇਗਾ ਕਿ ਜੋ ਇਹ ਮਾਮਲੇ ਦੇ ਵਿੱਚ ਕੀ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਜਾਵੇਗਾ, ਕਿਉਂਕਿ ਇੱਕ ਮੌਜੂਦਾ ਵਿਧਾਇਕ ਜੋ ਕਿ ਲੋਕਾਂ ਦੇ ਵੱਲੋਂ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਹੈ ਅਤੇ ਉਸ ਦੇ ਉੱਪਰ ਜੇਕਰ ਇਸ ਤਰ੍ਹਾਂ ਦੇ ਨਾਲ ਗੰਭੀਰ ਇਲਜ਼ਾਮ ਲੱਗਣ ਤਾਂ ਫਿਰ ਲੋਕਾਂ ਦਾ ਸਿਆਸੀ ਲੀਡਰਾਂ ਦੇ ਪ੍ਰਤੀ ਵਿਸ਼ਵਾਸ ਕਿਤੇ ਨਾ ਕਿਤੇ ਜ਼ਰੂਰ ਡਗਮਗਾ ਜਾਂਦਾ ਹੈ ਤੇ ਜਿਹੜੇ ਕਿ ਚੁਣੇ ਹੋਏ ਨੁਮਾਇੰਦੇ ਨੇ ਉਹ ਵੀ ਲੋਕਾਂ ਤੋਂ ਆਪਣਾ ਭਰੋਸਾ ਗਵਾ ਬੈਠਦੇ ਨੇ। ਸੋ ਪੂਰਾ ਜਿਹੜਾ ਕਿ ਮਾਮਲਾ ਹੈਗਾ ਉਸਮਾ ਕਾਂਡ ਦੇ ਨਾਲ ਜੁੜਿਆ ਹੋਇਆ ਤੇ ਜਾਣਕਾਰੀ ਇਹ ਵੀ ਮਿਲਦੀ ਹੈ ਕਿ ਲੜਕੀ ਦਾ ਨਾਮ ਹਰਬਿੰਦਰ ਕੌਰ ਹੈ ਅਤੇ ਵਿਆਹ ਸਮਾਗਮ ਦੇ ਵਿੱਚ ਉਹ ਸ਼ਾਮਲ ਹੋਣ ਦੇ ਲਈ ਆਈ ਹੋਈ ਸੀ ਕਿ ਇਸੇ ਦੌਰਾਨ ਉਸ ਦੇ ਨਾਲ ਛੇੜਛਾੜ ਹੁੰਦੀ ਹੈ, ਕੁੱਟਮਾਰ ਦਾ ਜਿਹੜਾ ਕਿ ਮਾਮਲਾ ਸਾਹਮਣੇ ਆਉਂਦਾ, ਆਰੋਪ ਲੱਗਦੇ ਨੇ ਅਤੇ ਫਿਰ ਪੁਲਿਸ ਤੱਕ ਇਹ ਮਾਮਲੇ ਦੀ ਸ਼ਿਕਾਇਤ ਪਹੁੰਚਦੀ ਹੈ, ਅਦਾਲਤ ਦੇ ਵਿੱਚ ਇਹ ਮਾਮਲਾ ਜਾਂਦਾ ਤੇ ਹੁਣ ਇਸ ਮਾਮਲੇ ਦੇ ਵਿੱਚ ਜਿਹੜੀ ਕੀ ਹੈ ਵੱਡੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਮੌਜੂਦਾ ਵਿਧਾਇਕ Manjinder Singh Lalpura ਅਤੇ ਸੱਤ ਹੋਰ ਉਸਦੇ ਜਿਹੜੇ ਕਿ ਸਾਥੀ ਹੈਗੇ ਨੇ ਉਹ ਦੋਸ਼ੀ ਪਾਏ ਗਏ ਨੇ। ਅਤੇ ਇਸ ਮਾਮਲੇ ਦੇ ਵਿੱਚ ਹੁਣ ਜਦੋਂ ਵਿਧਾਇਕ ਦੀ ਅਰੈਸਟ ਪਈ ਹੈਗੀ ਹੈ, ਤਸਵੀਰਾਂ ਵੀ ਤੁਹਾਡੇ ਤੱਕ ਗ੍ਰਿਫਤਾਰੀ ਵਾਲੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨੀ ਵੱਡੀ ਪੁਲਿਸ ਫੋਰਸ ਜਿਹੜੀ ਕਿ ਵਿਧਾਇਕ ਨੂੰ ਅਰੈਸਟ ਕਰਨ ਦੇ ਲਈ ਪਹੁੰਚਦੀ ਹੈ। ਉਸ ਨੂੰ ਬਕਾਇਦਾ ਗੱਡੀ ਵਿੱਚ ਬਿਠਾਇਆ ਜਾਂਦਾ ਤੇ ਫਿਰ ਅਦਾਲਤ ਦੇ ਵਿੱਚ ਜਿਹੜਾ ਕਿ ਉਸ ਨੂੰ ਪੇਸ਼ ਕੀਤਾ ਜਾਵੇਗਾ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਕੁਝ ਨਵਾਂ ਨਿਕਲ ਕੇ